ਹਾਂ।
ਕੜ੍ਹੀ ਤਾਂ ਸੀਗੀ ਨਾ ਪਈ, ਕੜ੍ਹੀ ਪਈ, ਮੰਮੀ ਕਹਿੰਦੀ ਇੰਨੀ ਕੁ ਪਈ ਸੀ ਕੜ੍ਹੀ ਤਾਂ ਸੀਗੀ।
ਜਿੱਦਣ ਕਹਿੰਦੀ ਮੇਰੇ ਪੇਪਰ ਮੁੱਕੇ, ਮੈਂ ਉਦਣ ਮੈਗੀ ਖਾਣੀ ਆ। ਘੀਆ, ਟਿੰਡੇ, ਤੋਰੀਆਂ।
ਦਵਾਈ ਨਹੀਂ ਲੈਣੀ ਤੁਸੀਂ?
ਦਵਾਈ ਲੈ ਲੂੰਗਾ, ਕੋਈ ਗੱਲ ਨਹੀਂ। ਚੱਲ ਚੱਲ ਉੱਠ ਚੱਲੀਏ।
ਮਰਜ਼ੀ ਕਰੋ, ਮੈਂ ਨਹੀਂ ਕਹਿਣਾ।
ਕਿਉਂਕਿ ਦਵਾਈ ਫਿਰ ਗੁੱਸਾ ਬਹੁਤ ਚੜ੍ਹਿਆ ਸੀ ਮਨਪ੍ਰੀਤ। ਡੁੱਲ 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 ਡੁੱਲ।
ਗਏ ਆ ਬਾਜ਼ਾਰ, ਜਦੋਂ ਦੇਖਿਆ ਕਿ ਬੜੀ ਹੈ ਨਹੀਂ ਗੀ, ਇਹਦੇ ਵਿੱਚ ਪਾਵਾਂਗੇ ਇੱਕ ਅੰਮ੍ਰਿਤਸਰੀ ਬੜੀ।
ਕੱਲ ਮਾਸੜ ਜੀ ਮਾਸੀ ਲਈ ਛੱਲੀਆਂ ਲੈ ਕੇ ਆਏ ਸੀਗੇ, ਮਾਸੜ ਜੀ ਨੇ ਸਰਪ੍ਰਾਈਜ਼ ਦਿੱਤਾ ਸੀਗਾ। ਅੱਜ ਆਪਾਂ ਮੈਂਗੋ ਸ਼ੇਕ ਬਣਾ ਕੇ ਮਾਸੜ ਜੀ ਨੂੰ ਇਨਵਾਈਟ ਕਰਾਂਗੇ।
ਮੈਂਗੋ ਸ਼ੇਕ ਬਣਾਇਆ।
ਮੈਂ ਅੱਜ ਤੱਕ ਕਦੀ ਇੰਨੇ ਸਾਲਾਂ 'ਚ ਕਦੀ ਮੈਂਗੋ ਜੂਸ ਨਹੀਂ, ਕੋਈ ਜੂਸ ਨਹੀਂ ਮੈਂ ਕਦੀ ਬਣਾਇਆ।
ਬਹੁਤ ਰਿਸਕ ਨਾਲ ਤੋੜ ਕੇ ਲਿਆਏ ਸੀ ਅਸੀਂ, ਚੋਰੀ ਤੋੜ ਕੇ ਲਿਆਂਦੇ ਸੀ ਜਿਹੜੀਆਂ।
ਤਾਰੀਫ ਨਹੀਂ ਕੀਤੀ, ਮੈਂ ਕਿਹਾ ਕਾਸ਼ ਮੇਰੀ ਤਾਰੀਫ ਸਿਵਿਆਂ ਤੱਕ ਵੀ ਨਹੀਂ ਹੋਣੀ। ਇਹ ਅੰਬ ਦੀ ਛਿੱਲ ਤੇ ਨਾਲ ਆਹ ਗੁਠਲੀ।
ਹਾਂ।
ਸਾਡੇ ਕਰੇਲੇ ਸੜੇ ਆ ਤੇ SMOKY.
SMOKY ਬਣਾਏ ਅਸੀਂ। ਨਹੀਂ ਖਿੱਲਰਦਾ।
ਸੁੱਕਾ ਫੁਲਕਾ।
एक चूहा उठा लिया हमने, <laughs> मरा हुआ चूहा। ਸਾਡੀ ਹੋ ਗਈ ਹੁਣ ਪੂਰੀ ਤਰ੍ਹਾਂ ਬੱਸ। ਤੁਸੀਂ ਕਰੋ ਜੀ ਵਲੌਗ the and ਫਿਰ। ਲਓ ਜੀ, 10 ਵੱਜ ਕੇ 25 ਮਿੰਟ ਹੋ ਗਏ ਆ ਤੇ ਆਪਾਂ ਲੈ ਕੇ ਆ ਗਏ ਆ ਜੀ ਫਿਰ ਤੁਹਾਡੇ ਲਈ ਇੱਕ ਵਧੀਆ ਜਿਹਾ ਵਲੌਗ ਨਾਸ਼ਤੇ ਦੇ ਨਾਲ। ਹਾਂਜੀ, ਕਰੋ ਜੀ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ। ਕਰਦੇ ਹਾਂ ਸ਼ੁਰੂਆਤ ਅੱਜ ਦੇ ਵਲੌਗ ਦੀ, ਇੱਕ ਵਧੀਆ ਵਲੌਗ ਦੀ।
ਹਾਂ, ਚਲੋ ਨਾਸ਼ਤੇ ਦੇ ਨਾਲ। ਤੇ ਪਲਕ ਗਈ ਆ ਸਕੂਲ ਤੇ ਅੱਜ ਉਹਦਾ ਲਾਸਟ ਪੇਪਰ ਆ।
ਸਾਇੰਸ ਦਾ।
ਦੇਖੋ ਕੀ ਐਤਕੀ ਪੇਪਰਾਂ 'ਚ ਕਿੱਦਾਂ ਦਾ ਹੁੰਦਾ। ਉਮੀਦ ਆ ਵੀ ਐਤਕੀ ਤਾਂ ਬਹੁਤ ਵਧੀਆ ਕੀਤੀ, ਮਿਹਨਤ ਬਹੁਤ ਕੀਤੀ ਉਹਨੇ ਐਤਕੀ ਵੈਸੇ।
ਤੇ ਐਤਕੀ ਆਹੋ, ਦੇਖਦੇ ਆ।
ਹਾਂ, ਬਾਕੀ ਪਤਾ ਲੱਗੇਗਾ।
ਜਾਣਾ PTM ਤੇ।
ਹਾਂ, ਚਲੋ ਠੀਕ ਹੈ ਜੀ।
ਬਾਕੀ ਟ੍ਰਿਪ ਦੇਖੋ ਕਿੱਥੇ ਜਾਂਦਾ ਹੈ, ਸਕੂਲ ਦਾ ਟ੍ਰਿਪ ਤੇ ਭੇਜ ਕੇ ਉਸ ਤੋਂ ਬਾਅਦ ਉਹਨਾਂ ਨੇ ਛੁੱਟੀਆਂ ਕਰ ਦੇਣੀਆਂ ਆ।
ਹਾਂ, ਚਲੋ।
6 ਤਰੀਕ ਦੀ PTM ਆ।
ਓਕੇ, ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਹੁਣ। ਹਾਂਜੀ।
ਪਾਠ ਕਰਦੀ ਆ, ਉਹ ਰਹਿ ਗਈ, ਮੈਂ ਆ ਗਈ ਆ।
ਅੱਛਾ, ਅੱਛਾ, ਅੱਛਾ।
ਤੇ ਉਹ ਕਰਦੀ ਅੱਜ ਕੜ੍ਹੀ ਪਈ ਸੀ, ਮੰਮੀ ਨੇ ਕੜ੍ਹੀ ਵਾਲਾ ਆਟਾ ਗੁੰਨਿਆ ਨਾ ਮੰਮੀ, ਇੰਨੀ ਕੁ ਕੜ੍ਹੀ ਪਈ ਸੀ।
ਤੇ ਰੋਟੀ ਅੱਜ ਕਿਹੜੀ ਆ? ਹਾਂ।
ਕੜ੍ਹੀ ਤਾਂ ਸੀਗੀ ਨਾ ਪਈ, ਕੜ੍ਹੀ ਪਈ, ਮੰਮੀ ਕਹਿੰਦੀ ਇੰਨੀ ਕੁ ਪਈ ਸੀ, ਕੜ੍ਹੀ ਤਾਂ ਸੀਗੀ।
ਚਲੋ ਜੀ, ਉਹ ਸਾਰੇ ਪੁਰਾਣੀਆਂ ਸਬਜ਼ੀਆਂ ਸਭ ਮੁੱਕ ਗਈਆਂ।
ਹੁਣ ਗੱਲ ਸੁਣੋ, ਨਿਆਣਾ ਇੰਨਾ ਕੁ ਹੋਵੇ ਉਹਦਾ ਨਾਂ ਵੀ ਉਹੀ ਆ, ਵੱਡਾ ਹੋਵੇ ਉਹੀ ਹੈ ਤਾਂ ਹੈਗਾ ਨਾ।
ਨਿਆਣਾ ਤੇ ਨਿਆਣਾ ਹੀ ਹੈ ਨਾ। ਨਹੀਂ, ਹੁਣ ਸਬਜ਼ੀਆਂ ਪੁਰਾਣੀਆਂ ਸਾਰੀਆਂ ਮੁੱਕ ਗਈਆਂ। ਤੇ ਅੱਜ ਕੀ ਬਣਾਉਣਾ ਹੁਣ?
ਆਲੂ ਸੁੱਕੇ ਬਣਾਏ ਸੀ ਮੈਂ, ਪੱਲੂ ਲਈ ਸਕੂਲੇ ਪਾਏ ਨਾ ਅੱਜ।
ਹਾਂ।
ਅੱਜ ਘੀਆ।
ਚਲੋ, ਓਕੇ। ਅੱਜ ਉਹ ਅੱਜ ਕਹਿੰਦੀ ਮੇਰੇ ਪੇਪਰ ਜਿੱਦਣ ਮੁੱਕਣੇ, ਜਿੱਦਣ ਕਹਿੰਦੀ ਮੇਰੇ ਪੇਪਰ ਮੁੱਕੇ, ਮੈਂ ਉਦਣ ਮੈਗੀ ਖਾਣੀ ਆ।
ਉਹ ਕਹਿੰਦੀ ਅਸੀਂ ਮੈਂ ਮੈਗੀ ਖਾਣੀ ਆ। ਹਫਤਾ ਪੂਰਾ ਹੋ ਗਿਆ ਮੈਗੀ ਨਹੀਂ। ਅੱਜ ਕਹਿੰਦੀ ਅੱਜ ਮੈਂ ਮੰਮੀ ਜੋ ਮਰਜ਼ੀ ਮੈਗੀ ਖਾਣੀ, ਤੁਸੀਂ ਜੋ ਮਰਜ਼ੀ ਬਣਾਓ। ਅੱਜ ਆਪ ਤੁਸੀਂ ਕਿਹਾ ਵੀ ਜੋ ਮਰਜ਼ੀ ਬਣਾ ਲਓ,
ਘੀਆ, ਟਿੰਡੇ, ਤੋਰੀਆਂ, ਜੋ ਦਿਲ ਕਰਦਾ, ਜੋ ਦਿਲ ਕਰਦਾ ਬਣਾਓ ਅੱਜ। ਚਲੋ ਠੀਕ।
ਬਣਾਉਣੇ ਆ ਦੁਪਹਿਰੇ ਤੇ ਉਹ ਖਾ ਲਊਗੀ ਮੈਗੀ, ਕੋਈ ਗੱਲ ਨਹੀਂ, ਅੱਜ ਖਾ ਲਵੇ, ਮੁੜ ਕੇ ਤਾਂ ਤੁਹਾਨੂੰ ਪਤਾ ਹੀ ਆ ਵੀ ਮਿਲਦੀ ਨਹੀਂ ਹੁੰਦੀ।
ਹੋਰ, ਹੋਰ। ਚਲੋ ਬਣੇ ਰਹੀਓ ਜੀ ਸਾਡੇ ਬਲੌਗ ਨਾਲ, ਮਿਲਦੇ ਆਂ ਜੀ ਤੁਹਾਨੂੰ ਫਿਰ ਨਾਸ਼ਤੇ ਤੋਂ ਬਾਅਦ। 11 ਵੱਜ ਗਏ ਆ ਤੇ ਹੁਣ ਅਸੀਂ ਵੀ ਹੋ ਗਏ ਰੋਟੀ ਪਾਣੀ ਖਾ ਕੇ ਵਿਹਲੇ ਤੇ ਹੁਣ ਚੱਲੇ ਅਸੀਂ ਬਾਜ਼ਾਰ। ਚਲੋ ਆਓ ਚੱਲੀਏ, ਪਹਿਲਾਂ ਜਾ ਕੇ ਆਈਏ, ਫਿਰ ਮੈਂ ਜਾਣਾ ਦੁਕਾਨ ਤੇ। ਅਗਲਾ ਬਲੌਗ ਖੋਲਣਾ।
ਦਵਾਈ ਨਹੀਂ ਲੈਣੀ ਤੁਸੀਂ?
ਦਵਾਈ ਲੈ ਲੂੰਗਾ, ਕੋਈ ਗੱਲ ਨਹੀਂ, ਚੱਲ ਆ।
ਮੰਮੀ, ਮੈਂ ਕੱਲ ਦੀ ਕਹੀ ਜਾਂਦੀ ਆ ਨਾ, ਦਵਾਈ ਲੈ ਲਓ, ਫਿਰ ਦੇਖ ਲਓ।
ਖਾਧੀ ਤਾਂ ਹੈ ਯਾਰ ਦਵਾਈ, ਰਾਤੀ ਖਾਧੀ ਤਾਂ ਹੈ। ਚਲ ਉੱਠ ਚੱਲੀਏ।
ਮਰਜ਼ੀ ਕਰੋ, ਮੈਂ ਨਹੀਂ ਕਹਿਣਾ।
ਉਹ ਚੱਲ ਉੱਠ ਚੱਲੀਏ ਆਪਾਂ, ਪਹਿਲਾਂ ਦਵਾਈ ਦਾ, ਉਹ ਦਵਾਈ ਕਹਿਤਾ, ਪਹਿਲਾਂ ਸਬਜ਼ੀ ਤੇ ਲਈਏ।
ਉਹ ਤਾਂ ਬੰਦਾ ਕਹੇ ਵੀ ਮੰਮੀ ਹੈ ਨਾ, ਦੱਸੋ। ਮੈਨੂੰ ਤਾਂ ਬੜਾ ਬੋਲਦੇ ਹੁੰਦੇ ਆ, ਚੱਲ ਉੱਠ ਦਵਾਈ ਲੈ ਕੇ ਆ, ਚੱਲ ਉੱਠ ਦਵਾਈ ਲੈ ਕੇ ਆ।
ਚੱਲ ਜਾਂਦੀ ਹੁੰਦੀ?
ਤੁਸੀਂ ਬਾਜ਼ਾਰ ਦੇ ਕੀ ਮੈਂ ਜਾਂਦੀ ਆ।
ਨਹੀਂ, ਤੂੰ ਚੱਲ ਜਾਂਦੀ ਹੁੰਦੀ? ਸਵਾਹ ਜਾਂਦੀ ਆ।
ਜਦੋਂ ਮੈਨੂੰ ਜ਼ਿਆਦਾ ਪ੍ਰੋਬਲਮ, ਤੁਸੀਂ ਬਾਜ਼ਾਰ ਦੇ ਵਿੱਚ ਨੇ, ਮੈਂ ਤਾਂ ਘਰੋਂ ਜਾਣ ਦੀ ਘੋਲ ਕਰਦੀ ਆ। ਤੁਸੀਂ ਮੰਮੀ ਦੁਕਾਨ ਦੇ ਮੋਹਰੋਂ ਲੰਘ ਕੇ ਜਾਂਦੇ ਆ।
ਚੱਲ ਆ ਪਹਿਲਾਂ ਸਬਜ਼ੀ ਤੇ ਲਈਏ, ਬਾਅਦ ਚ ਬੋਲ ਲਈ।
ਇਹ ਬੰਦੇ ਨੂੰ ਅਸਰ ਨਹੀਂ ਹੁੰਦਾ ਕੋਈ ਵੀ ਨਾ।
ਲਓ ਜੀ, ਟਾਈਮ ਹੋ ਗਿਆ 11:30 ਤੇ ਇੱਧਰ ਸਬਜ਼ੀ ਭਾਜੀ ਲੈ ਕੇ ਅਸੀਂ ਗਏ ਆ। ਨਾਲ ਅਸੀਂ ਲੈ ਕੇ ਆਏ ਆ ਜੀ ਦਵਾਈ ਆਪਣੀ, ਕਿਉਂਕਿ ਦਵਾਈ ਫਿਰ ਗੁੱਸਾ ਬਹੁਤ ਚੜਿਆ ਸੀ ਮਨਪ੍ਰੀਤ।
ਆਹੋ, ਤੁਸੀਂ ਦਵਾਈ ਤਾਂ ਖਾਓ ਪਹਿਲਾਂ।
ਲਿਆਓ ਦਿਓ ਦਵਾਈ, ਲਿਆਓ ਜੀ ਦਵਾਈ ਖਾ ਕੇ ਤੇ ਚੱਲੀਏ ਦੁਕਾਨ ਤੇ, ਫਿਰ ਆਪਣੇ ਕਰੀਏ ਕੰਮ। ਇੱਕ ਲਿਆਂਦਾ ਜੀ ਆਹ ਡੋਲੋ ਦਾ ਪੱਤਾ। ਡੋਲੋ।
ਡੋਲੋ, ਬਾਕੀ ਸਾਰੀਆਂ ਦਵਾਈਆਂ।
ਡੋਲੋ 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 ਡੋਲੋ। ਚਲੋ, ਆਹ ਦਿਓ ਖੁਰਾਕ ਮੈਨੂੰ ਕੱਢ ਕੇ ਇੱਕ। ਹਾਂਜੀ।
ਕਹਿੰਦੀ ਆ ਕੀ, ਮੈਂ ਕਿਹਾ ਦੇ ਕੇ ਗਿਆ ਵੀ ਪੂਰਾ ਸਾਨੂੰ ਚੇਤਾ ਭੁੱਲ ਜਾਂਦਾ ਸੀ, ਇੱਕ ਜੇ ਪਾ ਦੇ।
ਕਿ ਦੋ ਡਸਟਬਿਨ ਲਾ ਲਏ, ਮੁੜ ਕੇ ਸਾਨੂੰ ਚੇਤਾ ਭੁੱਲ ਜਾਣਾ ਕਿਹੜੇ ਡਸਟਬਿਨ 'ਚ ਕਿਹੜਾ ਪਾਉਣਾ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਦੇ ਨਾਲ। ਦਵਾਈ ਖਾਈਏ ਤੇ ਚੱਲੀਏ ਦੁਕਾਨ ਤੇ। ਮਿਲਦੇ ਆਂ ਜੀ ਫਿਰ ਤੁਹਾਨੂੰ ਆ ਕੇ।
ਲਓ ਜੀ, ਇੱਧਰ ਟਾਈਮ ਹੋ ਗਿਆ ਆ 12 ਵੱਜ ਕੇ 5 ਮਿੰਟ ਤੇ ਇੱਧਰ ਅੱਜ ਅਸੀਂ ਫੇਰ ਮਲਾਂਜੀ ਬਣਾਵਾਂਗੇ। ਇਹਨੇ ਰੱਖ ਦਿੱਤੀ ਅੰਬੀਆਂ ਹੀ ਮੈਂ ਲਈ ਅੱਧਾ ਕਿਲੋ। ਥੋੜੇ ਜਿਹੇ ਮਟਰ ਲਿਆਈ ਸੀ, ਮਟਰ ਕੱਢ ਕੇ ਰੱਖ ਲਏ, ਕੁਛ ਨਾ ਕੁਛ ਤਾਂ ਬਣ ਹੀ ਜਾਂਦਾ ਆ। ਦੇਖੋ ਜੀ, ਸਫਾਈਆਂ ਹੋ ਗਈਆਂ, ਨੀਟ ਐਂਡ ਕਲੀਨ ਸਾਰਾ ਹੋ ਗਿਆ ਆ। ਇੱਧਰ ਵੀ ਸਾਰੀਆਂ ਸਫਾਈਆਂ ਕਰ ਲਈਆਂ, ਸਾਰਾ ਕੁਝ ਹੋ ਗਿਆ, ਵਿਹਲੇ ਹੋ ਗਏ ਅਸੀਂ।
ਛੇਤੀ ਵਿਹਲੇ ਹੋ ਜਾਂਦੇ ਹੋ।
ਹਾਂ, ਇੱਧਰ ਇਹ ਕੱਟਦੀ ਪਈ ਪਿਆਜ਼, ਕਿਉਂਕਿ ਅਸੀਂ ਬਣਾਵਾਂਗੇ ਘੀਆ, ਸ਼ਾਮੀ ਬਣਾਵਾਂਗੇ ਕਰੇਲੇ, ਛਿੱਲ ਕੇ ਰੱਖ ਲੈਣੇ ਆ। ਘੀਆ ਮੈਂ ਧੋ ਕੇ ਰੱਖ ਦਿੱਤਾ ਆ, ਆਟਾ ਗੁੰਨਿਆ ਪਿਆ ਆ। ਲਓ ਜੀ, ਘੀਆ ਧੋ ਕੇ ਰੱਖ ਦਿੱਤਾ ਆ। ਮੰਮੀ ਗਏ ਆ ਬਾਜ਼ਾਰ, ਜਦੋਂ ਦੇਖਿਆ ਕਿ ਬੜੀ ਹੈ ਨਹੀਂ ਗੀ, ਇਹਦੇ ਵਿੱਚ ਪਾਵਾਂਗੇ ਇੱਕ ਅੰਮ੍ਰਿਤਸਰੀ ਬੜੀ। ਤੇ ਨਹੀਂ, ਆਲੂ ਨਹੀਂ ਪਾਉਣੇ, ਆਲੂ ਨਹੀਂ ਸਵਾਦ ਲੱਗਦੇ।
ਕੋਈ ਆਲੂ ਵੀ ਪਾ ਲੈਂਦੇ ਨਾ ਕਿ ਬੜੀ ਬਹੁਤ ਸਵਾਦ ਲੱਗਦੀ ਆ।
ਤੇ ਇੱਧਰ ਪਿਆਜ਼ ਕੱਟਦੀ ਪਈ ਆ ਤੇ ਬਾਅਦ ਚੋਂ ਛਿੱਲਾਂਗੇ ਕਰੇਲੇ। ਤੇ ਇੱਧਰ ਮਿਰਚਾਂ ਦੀਆਂ ਡੰਡੀਆਂ ਲਾ ਕੇ ਇਹਨੂੰ ਰੱਖ ਲੈ, ਖਰਾਬ ਨਹੀਂ ਹੁੰਦੀਆਂ, ਇੱਦਾਂ ਤੁਸੀਂ ਵੀ ਰੱਖ ਸਕਦੇ ਆ। ਬਾਕੀ ਸਾਰਾ ਸਮਾਨ ਟਿਕਾ ਦਿੱਤਾ ਆ, ਆਲੂ, ਪਿਆਜ਼, ਜੋ ਵੀ ਸੀਗਾ। ਚਲੋ ਜੀ, ਬਣੇ
ਅੱਜ ਭਰ ਕੇ ਬਣਾਉਣੇ ਨਾ ਕਰੇਲੇ।
ਠੀਕ ਆ ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ ਤੇ ਮਿਲਦੇ ਆ ਤੁਹਾਨੂੰ।
ਜੀ, 12:15 ਹੋ ਗਏ ਆ ਤੇ ਇੱਧਰ ਵੱਜ ਪਏ ਨੇ ਘੀਆ ਬਣ ਗਿਆ।
ਹੁਣ ਬੜੀ ਪਾ ਕੇ ਬਣਾਉਣੀ ਆ।
ਮੈਂ ਭਾਂਦੀ ਬੜੀ ਦੀ।
ਬੜੀ ਭੁੰਨ ਕੇ ਰੱਖ ਲਈ ਆ ਮੈਂ, ਇੱਕੋ ਹੀ ਪਾਉਣੀ ਬਸ।
ਠੀਕ।
ਟਮਾਟਰ ਕਰ ਲਿਆ, ਮਿਰਚਾਂ ਤੇ ਟਮਾਟਰ, ਅਦਰਕ ਵਿੱਚੇ ਕੱਟ ਲਿਆ।
ਹਾਂ,
ਅਦਰਕ ਇਹਦੇ ਵਿੱਚੇ ਕੱਟ ਲਿਆ। ਪਿਆਜ਼ ਤੇ ਅਦਰਕ, ਲਸਣ ਭੁੰਨ ਪਹਿਲਾਂ ਕਰ ਲਿਆ, ਬਰਾਊਨ ਕਰਕੇ ਫਿਰ ਪਾਤਾ ਇਹਦੇ ਵਿੱਚ ਪਿਆਜ਼ ਤੇ ਅਦਰਕ।
ਠੀਕ ਹੈ।
ਵਿੱਚ ਬੜੀ ਰਹਿ ਗਈ ਮਾੜੀ, ਪਹਿਲਾਂ ਭੁੰਨੀ ਸੀਗੀ ਬੜੀ।
ਹਾਂ, ਪਹਿਲਾਂ ਇੱਥੇ ਤੇਲ 'ਚ ਭੁੰਨ ਕੇ ਕਰਨੀ। ਇਹ ਤੋਂ ਬਾਅਦ ਪਾਵਾਂਗੇ ਟਮਾਟਰ, ਆਹ ਮਿਰਚਾਂ।
ਆ ਹੋ ਜਾਊਗਾ ਬਰਾਊਨ ਤੇ ਫਿਰ ਪਾਵਾਂਗੇ ਆਹ ਟਮਾਟਰ ਤੇ ਹਰੀਆਂ ਮਿਰਚਾਂ।
ਠੀਕ ਹੈ।
ਉਸ ਤੋਂ ਬਾਅਦ ਫਿਰ ਬਾਕੀ ਸਮਾਨ ਪਾਵਾਂਗੇ, ਬਾਕੀ ਲਾਵਾਂਗੇ ਸੀਟੀ।
ਠੀਕ ਹੈ। ਇਹ ਬਹੁਤ ਸਵਾਦ ਬਣਦਾ ਵੀ ਬੜੀ ਵਾਲਾ, ਬੜੀ ਵਾਲਾ ਘੀਆ।
ਬੜੀ ਇੱਕੋ ਹੀ ਇਹਦੇ ਵਿੱਚ ਪਤਾ ਟਮਾਟਰ ਇੱਕੋ ਹੀ ਪਾਈਦਾ ਹੈ, ਮੈਂ ਤਾਂ ਇੱਕੋ ਹੀ ਪਾਣੀ ਟਮਾਟਰ, ਨਹੀਂ ਤਾਂ ਖੱਟਾ ਖੱਟਾ ਹੋ ਜਾਂਦਾ, ਕਿਉਂਕਿ ਬੜੀ ਵੀ ਖੱਟੀ ਹੁੰਦੀ ਨਾ।
ਹਾਂ।
ਫਿਰ ਖਟਾਸ ਬਹੁਤ ਮਾਰਦਾ ਹੈ ਇਹਦੇ, ਇਸ ਕਰਕੇ ਇੱਕੋ ਹੀ ਪਾਉਂਦੀ ਸੀ ਟਮਾਟਰ ਮੈਂ।
ਠੀਕ ਹੈ।
ਇੱਕੋ ਛੋਟਾ ਜਿਹਾ ਪਾ ਲੈਣਾ ਟਮਾਟਰ, ਬਹੁਤਾ ਜ਼ਿਆਦਾ ਛੋਟਾ ਵੀ ਨਹੀਂ।
ਹਾਂ।
ਮਾੜੀ ਮੋਟੀ ਰੰਗਤ ਸੋਹਣੀ ਆ ਜਾਂਦੀ ਟਮਾਟਰ ਨਾਲ।
ਠੀਕ ਹੈ। ਤੇ ਆਹ ਲਸਣ ਰੱਖਣਾ ਫਰਿੱਜ 'ਚ। ਤੇ ਇੱਧਰ ਦਾਦੀ ਕੱਟਦੇ ਪਏ ਆ, ਹੁਣ ਛਿੱਲਦੇ ਪਏ ਆ ਕਰੇਲੇ। ਚਲੋ, ਇੱਧਰ ਬਣਨ ਲੱਗਾ ਹੁਣ ਮੈਂਗੋ ਸ਼ੇਕ।
ਹਾਂ, ਦੁਨੀਆ ਨੇ ਬਣਾਇਆ ਮੈਂਗੋ ਸ਼ੇਕ।
ਕੱਲ ਮਾਸੜ ਜੀ ਮਾਸੀ ਲਈ ਛੱਲੀਆਂ ਲੈ ਕੇ ਆਏ ਸੀਗੇ, ਮਾਸੜ ਜੀ ਨੇ ਸਰਪ੍ਰਾਈਜ਼ ਦਿੱਤਾ ਸੀਗਾ। ਅੱਜ ਆਪਾਂ ਮੈਂਗੋ ਸ਼ੇਕ ਬਣਾ ਕੇ ਮਾਸੜ ਜੀ ਨੂੰ ਇਨਵਾਈਟ ਕਰਾਂਗੇ। ਹਾਂ। ਆਪਾਂ ਕਹਿੰਦੇ ਮਾਸੜ ਜੀ ਘਰੇ ਆ ਜਾਓ। ਡਿੱਗੀ। ਚਲ ਚਲ ਜੀ, ਲੱਗ ਗਿਆ ਤੜਕਾ?
ਹੋਰ ਕੀ, ਤੜਕਾ ਲਾ ਲਿਆ ਦੇਖੋ। ਮਾੜਾ ਜਿਹਾ ਹੋ ਜਾਵੇ ਤੇ ਫਿਰ ਇਹਨੂੰ ਕੁੱਕਰ ਨੂੰ ਬੰਦ ਕਰ ਦਿੰਦੇ ਹਾਂ।
ਠੀਕ ਹੈ। ਇਸ ਪਾਣੀ ਪੂਣੀ ਤਾਂ ਨਹੀਂ ਪਾਉਂਦੇ ਨਾ?
ਨਾ ਨਾ, ਪਾਣੀ ਦੀ ਲੋੜ ਪਾਣੀ ਦਿਆ ਹੈਗਾ ਮਾੜਾ।
ਠੀਕ ਹੈ। ਕਿੰਨੀਆਂ ਸੀਟੀਆਂ ਲੱਗਦੀਆਂ ਹੁੰਦੀਆਂ ਨੂੰ?
ਵੱਜੀਆਂ ਜਾਂਦੀਆਂ ਆ 6-7 ਸੀਟੀਆਂ ਨਾ, ਉਹਨੂੰ ਬਹੁਤ ਵੱਜ ਜਾਂਦੀਆਂ।
ਠੀਕ ਹੈ। ਤੇ ਇੱਧਰ ਲੱਗਿਆ ਮੈਂਗੋ।
ਹੈਂਡ ਬਲੈਂਡਰ ਲਿਆ ਚੱਕ ਕੇ।
ਇੱਧਰ ਮੈਂਗੋ ਕੱਟ ਲਿਆ ਸੀ ਜੀ, ਹੈਂਡ ਬਲੈਂਡਰ ਮੈਂ ਲੈ ਕੇ ਆਈ ਹਾਂ।
ਤੇ ਥੋੜਾ ਜਿਹਾ
ਹੈਂਡ ਬਲੈਂਡਰ ਲੈ ਲਈ ਮੈਂ।
ਮਿਰਚਾਂ ਪਾਈ ਕੇ ਕਰਤੀਆਂ ਸੀਗੀਆਂ ਨਾ।
ਹਾਂਜੀ ਹਾਂਜੀ, ਚਾਰ ਕੀਤੀਆਂ ਸੀ। ਚਲੋ ਕੱਢ ਲਿਓ ਦੋ। ਇੱਧਰ ਬਣ ਗਿਆ ਮੈਂਗੋ।
ਬਹੁਤਾ ਠੰਡਾ ਨਹੀਂ ਨਾ ਹੈਗਾ ਹਨਾ?
ਮੈਂਗੋ ਸ਼ੇਕ।
ਸਹੀ ਹੈ ਨਾ ਮੰਮੀ? ਆ ਤੇਰੀ ਮਾਸੜ ਲਈ ਆ, ਮੇਰਾ ਤੇ ਆ ਤੇਰਾ।
ਹਾਂ, ਮੈਂ ਕਰ ਲੈਣਾ। ਚਲੋ ਕਰੀਏ ਟੇਸਟ।
ਹੋਰ।
ਚਲੋ ਆਜੋ ਫਿਰ।
ਆ ਰੱਖਿਆ ਫ੍ਰਿਜ ਦੇ ਵਿੱਚ, ਇਹ ਗਰਮ ਹੋ ਜਾਣਾ। ਦੁੱਧ ਵਾਲਾ ਜੱਗ ਵੀ ਰੱਖਿਆ ਮੈਂ ਕੁੱਕਰ ਵਾਲਾ।
ਹਾਂ, ਹੋਰ ਹੋਰ। ਲੋ ਜੀ, ਇੱਧਰ ਲੱਗੀ ਆ ਬਣਨ ਮਲਾਂਜੀ।
ਬਣ ਗਈ ਬਸ।
ਬਣ ਗਈ। ਕੀ ਪਾਇਆ ਇਹਦੇ ਵਿੱਚ?
ਵਿੱਚ ਖੰਡ ਤੇ ਉਹ ਅੰਬ ਬਸ।
ਠੀਕ ਆ। ਆ ਛਿਲਕਾ ਵਿੱਚ ਆ।
ਉਹ ਕੋਈ ਨਹੀਂ, ਮੈਂ ਆਪੇ ਰਹਿਣ ਦਿੱਤਾ।
ਓਕੇ।
ਗਿਟਕਾਂ ਹੀ ਵਿੱਚ।
ਠੀਕ ਆ। ਤੇ ਇਹਦੇ ਵਿੱਚ ਹੋਰ ਕੁਛ ਨਹੀਂ ਪਾਉਣਾ?
ਬਸ ਬਣ ਗਈ।
ਠੀਕ ਆ।
ਕੁਛ ਨਹੀਂ ਡਾਲਣਾ।
ਇੱਧਰ ਬਣ ਗਈ ਹੁਣ ਮਲਾਂਜੀ ਤੇ ਸਬਜ਼ੀ ਨੂੰ ਤੜਕਾ ਲੱਗਦਾ ਪਿਆ ਹੈ। ਹੋਰ ਕੀ। ਤੇ ਇੱਧਰ ਬੈਠੇ ਆ ਮੰਮਾ, ਵਲੌਗ ਦੇਖਦੇ।
ਚਲੋ।
ਬਣਦੀ ਪਈ, ਦੇਖਦੇ ਆ, ਧਨੀਆ ਧਨੀਆ ਪਾਉਣੇ ਆ।
ਹਾਂਜੀ। ਇੱਦਾਂ ਦੀ ਹੈ ਨਹੀਂ ਅਜੇ ਲੱਗਦਾ ਹੈ ਨਾ ਅੰਦਰ।
ਬਣੇ ਰਹੀਓ ਸਾਡੇ ਬਲੌਗ ਨਾਲ।
ਹਾਂ, ਫਿਰ ਮਿਲਦੇ ਆ।
ਕੰਟੀਨਿਊ।
ਜੀ, ਇੱਧਰ ਰੋਟੀ ਵੀ ਬਣ ਗਈ ਆ, ਪਰ ਵਲੌਗ ਨਹੀਂ ਬਣਿਆ।
ਹਾਂਜੀ, ਰੋਟੀ ਬਣ ਗਈ ਆ। ਮੈਂ ਕਿਹਾ ਤੇ ਪੱਲੂ ਨੂੰ ਲੈਣ ਜਾਣਾ ਆ, ਮੰਮੀ ਬਾਹਰ ਚੱਲਦੇ ਆ।
ਹਾਂ।
ਇਹਦੇ ਰੋਟੀ ਰੋਟੀ ਬਣਾ ਕੇ ਮੈਂ ਰੱਖ ਲਈ ਆ।
ਹਾਂਜੀ।
ਰੋਟੀ ਪਕਾ ਲਈ ਆ।
ਠੀਕ ਆ।
ਏਦਾਂ ਰੱਖ ਦਿੱਤੀ ਫਿਰ ਸਿੱਲੀਆਂ ਨਹੀਂ ਹੋ ਜਾਂਦੀਆਂ। ਇਹਦੇ ਸਬਜ਼ੀ ਵੀ ਬਣ ਗਈ ਸਾਡੀ, ਦੇਖ ਸਕਦੇ ਹੋ ਸਬਜ਼ੀ ਦਾ ਕਲਰ। ਧਨੀਆ ਅੱਜ ਹੈ ਨਹੀਂ ਸੀਗਾ ਪਾਉਣ ਵਾਲੀ ਸਬਜ਼ੀ 'ਚ।
ਹਾਂ।
ਇਹ ਵੀ ਆ ਗਏ ਆ ਦੁਕਾਨ ਤੋਂ, ਹੁਣ ਪਾ ਲਈਏ ਸਿਰ।
ਹੋਰ ਕੀ।
ਕਰੇਲੇ ਅੱਧੇ ਕਰ ਦਿੱਤੇ ਆ ਮੰਮੀ ਨੇ। ਹਾਂ। ਅੱਜ ਨਾ ਕਰੇਲਿਆਂ ਦੀਆਂ ਪੂੰਛਾਂ ਵਾਲੇ ਰੱਖੇ ਆ। ਪੂੰਛਾਂ।
ਪੂੰਛਾਂ ਤੋਂ ਫੜ ਕੇ ਖਾਵਾਂਗੇ।
ਪੂੰਛਾਂ ਦੇ ਜਿਹੜੇ ਚੂਹੇ। ਚਲੋ ਜੀ।
ਚਲੋ, ਮਿਲਦੇ ਆ ਫਿਰ, ਹਨਾ।
ਵਾਹ ਲਈਏ ਸਿਰ ਸੁਰ।
ਹੋਰ ਕੀ।
ਤੇ ਜਾਂਦੇ ਆ ਪੱਲੂ ਨੂੰ ਲੈਣ, 1:15 ਹੋਇਆ ਆ।
ਹਾਂ।
ਤੇ ਮੈਂ ਦਵਾਈ ਖਾਧੀ, ਕਹਿੰਦੇ ਮੈਨੂੰ ਨੀਂਦ ਆਈ ਜਾਂਦੀ ਹੈ। ਗੱਡੀ ਕਰਨ ਗਏ ਆ, ਸ਼ਾਮੇ ਧੁੱਪੇ ਖੜੀ ਸੀ ਨਾ ਗੱਡੀ, ਕਹਿੰਦੇ ਗੱਡੀ 'ਚ ਸੇਕ ਆਉਂਦਾ ਬਹੁਤ ਜ਼ਿਆਦਾ।
ਹਾਂ।
ਸ਼ਾਮੇ ਕਰ ਦੇਣ ਫਿਰ ਏਸੀ ਵੀ।
ਠੀਕ।
ਆ ਗਏ? ਕਰਦੀ ਸ਼ਾਮੇ। ਅੱਜ ਸਰਪ੍ਰਾਈਜ਼।
ਆ ਗਏ ਹੈ।
ਅਰੇ ਸਰਪ੍ਰਾਈਜ਼।
ਸਰਪ੍ਰਾਈਜ਼?
ਹਾਂ।
ਕਾਹਦਾ?
ਹੋਊਗਾ ਕੋਈ।
ਸਬਜ਼ੀ ਦਾ? ਸਬਜ਼ੀ ਦਾ ਹੁੰਦਾ ਤਾਂ ਫਿਰ ਇੱਕ ਸਾਨੂੰ ਚਾਹ ਵੀ ਹੋ ਸਕਦੀ ਸੀ ਘਰ ਵਿੱਚ ਆਪਣੇ। ਮੈਂਗੋ ਸ਼ੇਕ ਬਣਾਇਆ।
ਜਿਵੇਂ ਬਣਾਇਆ।
ਲਿਆਓ, ਲਿਆਓ।
ਨਹੀਂ ਤਾਂ ਮਾਸੜ ਜੀ ਛੱਲੀਆਂ ਲੈ ਕੇ ਆਂਦੇ ਸੀ, ਮਾਸੜ ਜੀ ਲਈ ਮੈਂਗੋ ਸ਼ੇਕ ਬਣਾ ਕੇ ਰੱਖਦੇ ਆ।
ਗੁੱਡ।
ਦੇਖਿਓ ਨਾ ਮੈਂ ਕਿੱਦਾਂ ਦਾ ਬਣਾਇਆ। ਮੈਂ ਕਦੀ ਅੱਜ ਤੱਕ ਮੈਂਗੋ ਸ਼ੇਕ ਨਹੀਂ ਬਣਾਇਆ ਹੈਗਾ, ਪਹਿਲੀ ਦਫਾ ਬਣਾਇਆ ਮੈਂ। ਚਲੋ, ਪਰਫੈਕਟ ਬਣਾਇਆ, ਤੁਹਾਡੇ ਨਾਲੋਂ ਵਧੀਆ ਬਣਾਇਆ ਮੈਂ।
ਵਧੀਆ, ਵਧੀਆ, ਲੈ, ਵਾਕਈ ਵਧੀਆ ਬਣਾਇਆ ਜੀ।
ਲਓ।
ਵਾਕਈ ਬਹੁਤ ਸਵਾਦ।
ਝੂਠ, ਝੂਠ।
ਸੌਂਹ ਲੱਗੇ, ਬਹੁਤ ਸਵਾਦ।
ਬਹੁਤ ਸਵਾਦ ਸੀਗਾ, ਹਾਂ।
ਜ਼ਿਆਦਾ ਠੰਡਾ ਤਾਂ ਨਹੀਂ? ਲੈ, ਲੈ। ਮੈਂ ਅੱਜ ਤੱਕ ਕਦੀ ਇੰਨੇ ਸਾਲਾਂ 'ਚ ਕਦੀ ਮੈਂਗੋ ਜੂਸ ਨਹੀਂ, ਕੋਈ ਜੂਸ ਨਹੀਂ ਮੈਂ ਕਦੀ
ਉਹ ਮੈਂ ਹੀ ਬਣਾਉਂਦਾ ਹੁੰਦਾ ਸੀਗਾ।
ਸਾਰੇ ਉਹਨੇ ਮਾਸੜ ਜੀ।
ਜੂਸ ਬਣਾਇਆ, ਇੰਨਾ ਠੰਡਾ, ਇੰਨਾ ਠੰਡਾ, ਆਪ ਇਹਦਾ ਗਲਾ ਦੁਖਣ ਲੱਗ ਗਿਆ। ਗਲਾ ਖਰਾਬ। ਮੈਂ ਕਿਹਾ ਅੱਜ ਮੈਂ ਬਣਾਉਂਦੀ ਆ, ਤੁਸੀਂ ਇੰਨਾ ਗਾੜ੍ਹਾ ਬਣਾਉਂਦੇ ਆ, ਹਿੱਲਦਾ ਹੀ ਨਹੀਂ ਹੈਗਾ ਉਹ। ਐਵੇਂ ਬਰਫ਼ ਵੀ ਥੋੜੀ ਪਾਈ ਆ।
ਹਾਂ, ਚਲੋ।
ਚਲੋ ਜੀ।
ਲਓ ਜੀ, ਹੁਣ ਆ ਗਈ ਇੱਧਰ ਰੋਟੀ ਆਪਣੀ। ਘੀਆ।
ਘੀਆ।
ਘੀਆ। ਘੀਆ। ਤੇ ਮਲੰਜੀ ਰੋਟੀ ਨਾਲ। ਇਹਨਾਂ ਨੇ ਲਿਆ ਜੀ ਨਾਲ ਦਹੀਂ, ਪਕੌੜੀਆਂ। ਤੇ ਹਾਂਜੀ, ਮਲੰਜੀ ਤਾਂ ਬਹੁਤ ਸਵਾਦ ਆ, ਮੈਂ ਇੱਕ ਘੁੱਟ ਭਰ ਕੇ ਦੇਖ ਲਿਆ। ਤੇ ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਦੁਪਹਿਰ ਦਾ। ਬਣੇ ਰਹੀਓ ਜੀ ਬਲੌਗ ਨਾਲ, ਫਿਰ ਦੇਖਦੇ ਆ ਜੀ ਕਿੱਦਾਂ ਦੀ ਬਣੀ ਹੈ ਜੀ।
ਕਿੱਦਾਂ ਦੀ ਬਣੀ ਆ।
ਲਓ ਜੀ, ਹੁਣ ਆਪਾਂ ਲੱਗੇ ਜੀ ਚਾਹ ਪੀਣ। ਅੱਜ ਮੇਰਾ ਵੀ ਮਨ ਕਰਦਾ ਸੀ, ਮੈਂ ਘਰੇ ਆਇਆ ਤੇ ਮੈਂ ਕਿਹਾ ਚੱਲ ਚਾਹ ਪੀ ਕੇ ਆਵਾਂ।
ਅਸੀਂ ਵੀ ਨਹੀਂ ਅੱਜ ਪੀਤੀ ਸਵੇਰੇ ਚਾਹ।
ਹਾਂ, ਤੇ ਨਾਲ ਖਾ ਰਹੇ ਆ ਜੀ ਛੱਲੀਆਂ।
ਕੱਲ ਜਿਹੜੀ ਮੱਕੀ ਦੀ ਛੱਲੀਆਂ ਲਿਆਂਦੀਆਂ ਸੀ ਚੋਰੀ ਛੱਲੀਆਂ
ਛੱਲੀਆਂ ਭੁੰਨ ਕੇ ਜਿਹੜੀਆਂ ਬਹੁਤ ਰਿਸਕ ਨਾਲ ਤੋੜ ਕੇ ਲਿਆਏ ਸੀ ਅਸੀਂ, ਚੋਰੀ ਤੋੜ ਕੇ ਲਿਆਂਦੇ ਸੀ ਜਿਹੜੀਆਂ।
ਚੋਰੀ ਚੋਰੀ ਲਿਆਂਦੀਆਂ ਜਿਹੜੀਆਂ।
ਚਲੋ ਮਿਲਦੇ ਆ ਜੀ।
ਇੱਕ ਜਿੱਦਾਂ ਭੁੰਨ ਲਈ ਥੋੜੀ ਪੱਕੀ ਸੀ, ਮੱਕਾ ਆ ਇਹ, ਮੱਕੀ ਨਹੀਂ ਆ, ਮੱਕਾ ਆ।
ਅੱਛਾ, ਮੱਕਾ ਆ ਇਹ, ਤਾਈਆਂ ਵੱਡੀਆਂ ਵੱਡੀਆਂ ਸੀਗੀਆਂ ਇਹ।
ਉਹ ਅਸੀਂ ਨਾ ਕੜਾਈ 'ਚ ਭੁੰਨ ਲਈ।
ਦਾਣਾ ਦਾਣਾ ਬਹੁਤ ਮੋਟਾ ਮੋਟਾ ਇਹਦਾ। ਹਾਂ, ਚਲੋ ਚਲੋ ਮਿਲਦੇ ਆ ਜੀ ਚਾਹ ਪੀ ਕੇ ਹੁਣ।
ਮੈਂ ਕਿਹਾ ਹਾਏ ਮੇਰੀ ਤਾਰੀਫ ਕਬ ਹੋਗੀ?
ਜੀ ਇੱਧਰ ਟਾਈਮ 6:45 ਹੋ ਗਏ ਆ ਤੇ ਇੱਧਰ ਪੁੱਠੀਆਂ ਸਿੱਧੀਆਂ ਗੱਲਾਂ ਹੋ ਰਹੀਆਂ ਆ। ਕੀ ਕਹਿੰਦੇ ਆ?
ਮੈਂ ਕਿਹਾ ਮੰਮੀ ਅੱਜ ਮੈਂ ਕਰੇਲੇ ਬਹੁਤ ਸੋਹਣੇ ਲੈ ਕੇ ਆਈ, ਤੁਸੀਂ ਮੇਰੀ ਤਾਰੀਫ ਨਹੀਂ ਕੀਤੀ। ਮੈਂ ਕਿਹਾ ਕਾਸ਼ ਮੇਰੀ ਤਾਰੀਫ ਸਿਵਿਆਂ ਤੱਕ ਵੀ ਨਹੀਂ ਹੋਣੀ।
ਚਲੋ,
ਮੰਮੀ ਕਹਿੰਦੇ ਮੈਂ ਕੀਤੀ ਸੀ। ਮੈਂ ਕਿਹਾ ਇਹ ਤਾਂ ਪਹਿਲਾਂ ਸਿਵਿਆਂ ਤੋਂ ਪਹਿਲਾਂ ਪਹਿਲਾਂ ਹੋ ਗਈ।
ਜ਼ਿਆਦਾ ਹੋ ਰਿਹਾ ਹੈ।
ਕਹਿਣ ਨਾਲ ਕੀ ਹੋ ਜਾਂਦਾ, ਕਿਹੜਾ ਮਰ ਜਾਂਦਾ ਬੰਦਾ, ਫੇਰ ਕੀ ਹੋ ਗਿਆ।
ਚੁੱਪ ਕਰੋ। ਚਲੋ ਆਇਓ, ਇੱਧਰ ਬਣਦੇ ਪਿਆ ਕਰੇਲੇ ਤੇ ਮਾਸੀ ਆ ਜਾਓ, ਤੁਹਾਡੇ ਕਰੇਲੇ ਭੁੜਕ ਰਹੇ ਆ ਵਿਚਾਰੇ।
ਕਿਤੇ ਨਹੀਂ ਚੱਲੇ ਕਰੇਲੇ, ਇੱਥੇ ਹੀ ਆ ਬੁੜਕ ਬੁੜਕ ਕੇ।
ये देखिए गाइस हमारे करेले
ਪਰਾਂ ਹੋ ਜਾ, ਕਰੇਲੇ ਬਹੁਤ ਸੋਹਣੇ ਆ।
उधर से आनी है। ਹਾਂ, ਕਰੇਲੇ ਸੋਹਣੇ।
ਅੱਜ ਅਸੀਂ ਇਹਨੇ ਪੂੰਛਾਂ ਰੱਖ ਦਿੱਤੀਆਂ, ਦੱਸ ਦਿਖਾਇਆ ਸੀ ਸਵੇਰੇ ਨਾ। ਅੱਜ ਪੂੰਛਾਂ ਵਾਲੇ ਮਸਾਲਾ ਇੱਧਰ ਕਰ ਦਿੱਤਾ ਆ ਅਸੀਂ ਗ੍ਰੈਂਡ, ਠੀਕ ਆ।
ਹਾਂ, ਪੂੰਛਾਂ ਤੋਂ ਫੜ ਕੇ ਖਾਓ। ਹਾਂ,
ਤੇ ਇੱਧਰ ਟਮਾਟਰ, ਹਰੀਆਂ ਮਿਰਚਾਂ। ਹੁਣ ਸਾਡੇ ਕਰੇਲੇ ਹੋ ਜਾਣ, ਤੜਕਾ ਲਾ ਕੇ ਫਿਰ ਹੋਈਏ ਵੇਲ।
ਠੀਕ
ਮੰਮੀ ਆਟਾ ਵੀ ਗੁੰਨਣਾ ਨਾ, ਇੱਕ ਕੌਲੀ ਭਰੀ ਹੋਈ ਆ, ਸਰਨਾ ਨਹੀਂ, ਨਹੀਂ ਸਰਨਾ, ਨਹੀਂ ਸਰਨਾ।
ਸਰ ਜਾਣਾ ਆ।
ਮੈਂ ਪਰਾਤ ਧੋ ਕੇ ਰੱਖਾਂ, ਆਟਾ ਗੁੰਨ ਹੀ ਲੈਣਾ ਆ।
ਹਾਂ, ਚਲੋ ਗੁੰਨ ਲੈਂਦੇ ਆ ਫਿਰ ਆਟਾ ਹਨਾ।
ਹੋਰ ਕੀ, ਪਰਾਤ ਧੋ ਲਵਾਂ
ਚਲੋ ਆ ਹੁੰਦੇ ਪਏ ਫਰਾਈ, ਇਹਨਾਂ ਨੂੰ ਤਾਂ ਲੱਗ ਜਾਣਾ ਟਾਈਮ ਹੱਲੇ ਹਨਾ, ਇਹਨਾਂ ਨੂੰ ਤਾਂ ਟਾਈਮ ਲੱਗ ਜਾਣਾ ਹੱਲੇ।
ਮੈਂ।
ਚਲੋ ਫੇਰ ਦਿਖਾਉਣੇ ਆ। ਟਾਈਮ 7:30 ਹੋ ਗਏ ਆ ਤੇ ਇੱਧਰ ਕਰੇਲੇ ਵੀ ਫਰਾਈ ਹੋ ਗਏ ਆ ਤੇ ਇੱਧਰ ਲੱਗਦਾ ਪਿਆ ਹੁਣ ਤੜਕਾ ਤੇ ਇੱਧਰ ਗੁੰਨਦੇ ਪਏ ਆਟਾ। ਚਲੋ
ਇੱਕ ਮਿੰਟ ਬਹੁਤ ਆਲੇ ਪਿਆ ਦੇ ਉੱਤੇ।
ਹਾਂ, ਚਲੋ ਚੱਕਦੇ ਆ ਫਿਰ ਦਿਖਾਉਂਦੇ ਆ। ਇੱਧਰ ਮਸਾਲਾ ਤਿਆਰ ਹੋ ਗਿਆ ਕਰੇਲਿਆਂ ਦਾ।
ਹੋਰ ਕੀ, ਇਹ ਵੀ ਆ ਗਏ ਘਰੇ, ਠੀਕ ਨਹੀਂ ਅੱਜ ਕੁਝ ਕੋਲਡ ਹੋਇਆ ਹੈ ਨਾ।
ਹਾਂ,
ਲੋ ਜੀ, ਮਸਾਲਿਆਂ ਦਾ, ਕਰੇਲਿਆਂ ਦਾ ਮਸਾਲਾ ਤਿਆਰ ਹੋ ਗਿਆ। ਇਹਨੂੰ ਹਲਕਾ ਜਿਹਾ ਏਦਾਂ ਰੱਖ ਦਿੰਦੇ ਆ। ਕਰੇਲੇ ਅੱਛੇ ਉਹਨਾਂ ਨੇ ਬਾਅਦ ਚੋਂ ਵਿੱਚ ਭਰਾਂਗੇ, ਠੰਡਾ ਹੋ ਜਾਵੇ ਮਸਾਲਾ।
ਠੀਕ ਆ, ਚਲਿਏ।
ਚਲੋ ਜੀ, ਪਕਾਵਾਂਗੇ ਰੋਟੀ ਨਾਲ। ਬੱਤੀਆਂ ਬੰਦ ਕਰਿਓ।
ਠੀਕ ਹੈ, ਠੀਕ ਹੈ, ਚਲੋ।
ਲਓ ਜੀ, ਇੱਧਰ ਆ ਗਈ ਆ ਜੀ ਮਲੰਜੀ ਤੇ
ਮਲੰਜੀ, ਅਸੀਂ ਮਲੰਜੀ ਵਿੱਚ ਇਦਾਂ ਪਾਉਣੇ ਆ, ਦਿਖਾਓ, ਇਹ ਅੰਬ ਦੀ ਛਿੱਲ ਤੇ ਨਾਲ ਆਹ ਗੁਟਲੀ ਮੰਮੀ ਨੇ ਖਾਣੀ ਆ।
ਹਾਂ, ਤੇ ਇੱਧਰ ਆ ਗਿਆ ਜੀ
ਅਸੀਂ ਕਰੇਲੇ ਇਦਾਂ ਬਣਾਏ ਆ ਪੂੰਛਾਂ ਵਾਲੇ।
ਕਰੇਲੇ।
ਮੰਮੀ ਨੂੰ ਨਰਮ ਜਿਹਾ ਦਿੰਨੇ ਆ।
ਆਹ
ਮੈਂ ਕਿਹਾ ਥੋੜੇ SMOKEY ਫਲੇਵਰ ਹੋ ਗਏ।
SMOKEY ਫਲੇਵਰ ਹੋ ਗਿਆ ਆਹ ਕਰੇਲਿਆਂ ਦਾ।
ਜਦੋਂ ਜ਼ਿਆਦਾ ਸੜ ਜਾਣ ਨਾ ਤੁਸੀਂ, ਜੇ ਤੁਹਾਨੂੰ ਕੋਈ ਕਵੇ ਨਾ ਤੁਹਾਡੇ ਕਰੇਲੇ ਸੜੇ ਆ, ਠੀਕ ਹੈ, SMOKEY ਫਲੇਵਰ, SMOKEY ਫਲੇਵਰ ਆ।
SMOKEY ਬਣਾਏ ਅਸੀਂ, ਨਾਟ ਕਰੇਲੇ ਸੜੇ ਆ, SMOKEY ਆ। ਦੇਖੋ ਜੀ ਕਰੇਲੇ, ਕਿਆ ਬਾਤ ਹੈ, ਕਿਆ ਬੜੀਆ ਬੜੀਆ ਕਰੇਲੇ। ਇੱਕ ਚੱਕ ਲਈਏ,
ਨਾਲ ਮਸਾਲਾ ਵੀ ਉਹ ਖਿੱਲਰ ਨਾ ਜਾਣ।
ਨਹੀਂ ਖਿਲਰਦਾ।
ਲਓ ਜੀ, ਸੁੱਕਾ ਫੁਲਕਾ।
एक चूहा उठा लिया हमने, मरा हुआ चूहा।
ਤੇ ਮੰਮੀ
ਚਲੋ ਠੀਕ ਹੈ ਜੀ, ਮਿਲਦੇ ਆ ਜੀ ਰੋਟੀ ਖਾ ਕੇ ਹੁਣ, ਫਿਰ ਕਰਦੇ ਆ ਜੀ ਬਲੌਗ ਦਾ ਆਪਾਂ ਐਂਡ। ਓਕੇ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਇੱਧਰ ਆਪਾਂ ਦੇਖ ਰਹੇ ਆ ਜੀ ਮਹਾਰਾਜ ਜੀ ਦੀ ਕਾਮੇਡੀ, ਬਹੁਤ ਕਾਮੇਡੀ ਇਹਨਾਂ ਦੀ। ਲਓ ਜੀ, ਟਾਈਮ ਹੋ ਗਿਆ 9:45 ਤੇ ਸਾਡੀ ਹੋ ਗਈ ਹੁਣ ਪੂਰੀ ਤਰ੍ਹਾਂ ਬੱਸ ਘੁੰਮ ਘੁੰਮ ਕੇ।
ਸਾਰਾ ਦਿਨ ਘੁੰਮ ਘੁੰਮ
ਤੇ ਇੱਧਰ ਹੁਣ ਲੱਗੀ ਆ ਜੀ ਮਨਪ੍ਰੀਤ ਸਵੇਰ ਦਾ ਜੁਗਾੜ ਕਰਨ। ਇਹ ਲੱਗੀ ਆ ਜੀ ਚਿੱਟੇ ਛੋਲੇ ਭੇਣ।
ਬਸ।
ਇਹ ਸਵੇਰੇ ਬਣਨਗੇ ਜੀ ਹੁਣ।
ਥੋੜੇ ਸੀਗੇ, ਮੈਂ ਪਾਏ ਸੀਗੇ
ਹਾਂ, ਹੋਰ ਲੈ ਕੇ ਆਇਆ ਜਾ ਕੇ ਮੈਂ। ਤੇ ਚਲੋ।
ਮੈਂ ਦੇਖੇ, ਮੈਨੂੰ ਲੱਗਾ ਹੈਗੇ ਆ ਪਏ, ਜਦੋਂ ਦੇਖੇ ਥੋੜੇ ਸੀ।
ਤੁਸੀਂ ਕਰੋ ਜੀ ਬਲੌਗ the and ਫਿਰ।
ਕੱਲ ਦੇਖਦੇ ਆ, ਪੂਰੀਆਂ ਬਣਦੀਆਂ, ਭਟੂਰੇ ਬਣਦੇ ਆ। ਸਵੇਰੇ ਭਟੂਰਿਆਂ ਦਾ ਆਟਾ ਗੁੰਨ ਕੇ ਰੱਖ।
ਪੂਰੀਆਂ ਪਾਰੀਆਂ ਬਣਾ ਲਓ। ਚਲੋ ਕਰੋ ਬਲੌਗ the and. ਆਪਾਂ ਰੀਲ ਬਣਾਈ ਸੀ ਨਾ ਇੱਕ ਪੂਰੀਆਂ ਪਾਰੀਆਂ ਵਾਲੀ। ਹਾਂ, ਚਲੋ।
ਇਹ ਏਦਾਂ ਲੱਗ ਪਈ ਆ ਸਟੀਲ ਵੂਲ।
ਪਤਾ ਨਹੀਂ, ਮੈਨੂੰ ਇੱਦਾਂ ਹੀ ਦਿੱਤੀ ਉਹਨਾਂ ਨੇ ਸਟੀਲ ਵੂਲ। ਇਹ 20 ਰੁਪਏ ਦਿੱਤੀ। ਹਾਂ, ਚਲੋ।
ਚਲੋ ਹਾਂਜੀ, ਇੱਥੇ ਕਰਦੇ ਹਾਂ ਅੱਜ ਦੇ ਬਲੌਗ the and. ਬਹੁਤ ਸਾਰੀ ਦਿਹਾੜੀ ਘੁੰਮਦੇ ਫਿਰਦਿਆਂ ਦੀ ਨਿਕਲ ਗਈ, ਥੱਕ
ਬਹੁਤ ਥੱਕ ਹੋਇਆ ਆ, ਸਾਡੀ ਹੋਈ ਪਈ ਬੱਸ ਹੁਣ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ, ਇੱਕ ਕਮੈਂਟ ਜਰੂਰ ਕਰਿਆ ਕਰੋ। ਕੱਲ ਨੂੰ ਮਿਲਦੇ ਆ ਇੱਕ ਨਵੇਂ ਬਣਾਉਂਦੇ ਆ ਚਿੱਟੇ ਛੋਲਿਆਂ ਦੇ ਨਾਲ, ਦੇਖਦੇ ਭਟੂਰੇ ਕੇ ਪੂਰੀਆਂ।
ਨਵੇਂ ਬਲੌਗ 'ਚ।
ਠੀਕ ਆ, ਪੱਲੂ ਨੇ ਪਰ ਜਾਣਾ ਸਵੇਰੇ ਸਕੂਲੇ।
ਓਕੇ ਜੀ, ਠੀਕ ਹੈ ਜੀ।
ਮਿਲਦੇ ਆ ਕੱਲ ਨੂੰ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.